ਲੰਘੇ ਦਿਨੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇੱਕ ਹੁਕਮਨਾਮਾ ਜਾਰੀ ਕੀਤਾ ਗਿਆ, ਜਿਸ ਹੁਕਮਨਾਮੇ ਦੇ ਵਿੱਚ ਧੜਿਆਂ ਦਾ ਤੇ ਕਮੇਟੀਆਂ ਦਾ ਜ਼ਿਕਰ ਸੀਗਾ। ਇਨਡਾਇਰੈਕਟਲੀ ਜਾਂ ਅਸਿੱਧੇ ਤੌਰ ਤੇ ਇਹ ਜ਼ਿਕਰ ਬਾਦਲ ਧੜੇ ਦਾ ਜਾਂ ਪੰਜ ਮੈਂਬਰੀ ਕਮੇਟੀ ਦਾ ਹੋ ਸਕਦਾ ਹੈ। ਹੁਣ ਇਸ ਦੇ ਵਿੱਚ ਜੋ ਹੁਕਮਨਾਮਾ ਜਾਰੀ ਹੋਇਆ ਸੀ, ਉਸ ਸੰਦਰਭ ਦੇ ਵਿੱਚ ਬੀਬੀ ਕਿਰਨਜੋਤ ਕੌਰ ਨੇ ਕੁਝ ਗੱਲਾਂ ਆਖੀਆਂ ਨੇ ਜੋ ਪੜ੍ਹਨਯੋਗ ਨੇ, ਇੱਕ ਵੱਖਰਾ ਨੈਰੇਟਿਵ ਪ੍ਰਦਾਨ ਕਰਦੀਆਂ ਨੇ, ਸਮਝਣ ਦੇ ਵਿੱਚ ਜ਼ਿਆਦਾ ਬਿਹਤਰੀ ਹੋ ਸਕਦੀ ਹੈ ਕਿ ਇਸ ਵੇਲੇ ਦੀ ਸਿਚੁਏਸ਼ਨ ਹੈ ਕੀ। ਹੁਣ ਉਹ ਜਾਣਦੇ ਹਾਂ ਕਿ ਆਖਿਰ ਬੀਬੀ ਕਿਰਨਜੋਤ ਕੌਰ ਨੇ ਬੋਲਿਆ ਕੀ ਹੈ, ਲਿਖਿਆ ਕੀ ਹੈ, ਕਿਹਾ ਕੀ ਹੈ ਜਾਂ ਉਹਨਾਂ ਦੇ ਵਿਚਾਰ ਇਸ ਸੰਦਰਭ ਦੇ ਵਿੱਚ ਹੈ ਕੀ। ਬੀਬੀ ਕਿਰਨਜੋਤ ਕੌਰ ਲਿਖਦੇ ਨੇ ਕਿ ਹੁਕਮਨਾਮੇ ਉੱਤੇ ਬਹਿਸ ਕਰਨਾ ਪੰਥਕ ਮਰਿਆਦਾ ਨਹੀਂ, ਪਰ ਅਕਾਲ ਤਖਤ ਦਾ ਦਫ਼ਤਰ ਬਣਾ ਕੇ ਅਸਪਸ਼ਟ ਫੈਸਲੇ ਕਰਨੇ ਵੀ ਪੰਥਕ ਮਰਿਆਦਾ ਨਹੀਂ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ ਉਹ ਦੋ ਦਸੰਬਰ ਵੀਹ ਸੌ ਪੱਚੀ ਦੇ ਹੁਕਮਨਾਮੇ ਨੂੰ ਮੰਨਦੇ ਹਨ ਕਿ ਨਹੀਂ। ਅਕਾਲ ਤਖਤ ਦੀ ਫਸੀਲ ਤੋਂ ਐਲਾਨ ਹੋਈ ਕਮੇਟੀ ਨੂੰ ਅਕਾਲ ਤਖਤ ਦਾ ਨਾਂ ਲੈਣ ਤੋਂ ਰੋਕਣ ਦਾ ਕੀ ਮਤਲਬ ਹੈ? ਅਕਾਲ ਤਖਤ ਤੋਂ ਹੋਏ ਹੁਕਮਨਾਮੇ ਨੂੰ ਅਕਾਲ ਤਖਤ ਦਾ ਜਥੇਦਾਰ ਅਖਵਾਉਣ ਵਾਲਾ ਇੱਕ ਮਤੇ ਰਾਹੀਂ ਹੁਕਮਨਾਮਾ ਨਾ ਮੰਨਣ ਦੀ ਕਿਵੇਂ ਛੋਟ ਦੇ ਸਕਦਾ ਹੈ? ਰਾਤ ਦੇ ਹਨੇਰੇ ਜਾਂ ਅੰਮ੍ਰਿਤ ਵੇਲੇ ਮਰਿਆਦਾ ਭੰਗ ਕਰਕੇ ਬਣਿਆ ਜਥੇਦਾਰ ਨਵੀਆਂ ਪਿਰਤਾਂ ਪਾ ਰਿਹਾ ਜੋ ਗਲਤ ਹੈ। ਸਪਸ਼ਟ ਕਹੋ ਕੀ ਕਹਿਣਾ ਚਾਹੁੰਦੇ ਹੋ? ਇਉਂ ਜਾਪਦਾ ਹੈ ਕਿ ਇਹ ਮਤਾ ਕਿਤੋਂ ਲਿਖਿਆ ਲਿਖਾਇਆ ਆਇਆ। ਬੜੇ ਸਿੱਧੇ ਔਰ ਬੜੇ ਸਖਤ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ, ਦਾ ਇਸਤੇਮਾਲ ਕੀਤਾ ਗਿਆ ਬੀਬੀ ਕਿਰਨਜੋਤ ਕੌਰ ਵੱਲੋਂ, ਔਰ ਅੰਤ ਦੇ ਵਿੱਚ ਉਹਨਾਂ ਨੇ ਆਪਣਾ ਵਰਜਨ ਦਿੰਦਿਆਂ ਇਹ ਜ਼ਰੂਰ ਕਿਤੇ ਨਾ ਕਿਤੇ ਦੱਸ ਦਿੱਤਾ ਕਿ ਇਹ ਹੁਕਮਨਾਮਾ ਕਿਤੋਂ ਲਿਖਿਆ ਲਿਖਾਇਆ ਆਇਆ, ਜਿਹਦੇ ਖਦਸ਼ੇ ਲੰਘੇ ਦਿਨ ਤੋਂ ਪ੍ਰਗਟਾਏ ਜਾ ਰਹੇ ਆ, ਜਦੋਂ ਤੋਂ ਇਹ ਹੁਕਮਨਾਮਾ ਜਾਰੀ ਹੋਇਆ। ਇਨਫੈਕਟ ਇਸ ਬਾਰੇ ਤਾਂ ਇਹ ਵੀ ਕਿਹਾ ਜਾ ਰਿਹਾ ਸੀ ਕਿ ਜੋ ਹੁਕਮਨਾਮਾ ਕੱਲ੍ਹ ਜਾਰੀ ਹੋਇਆ ਹੈ, ਇਹਦੀ ਬਿੜਕ ਬਹੁਤ ਦੇਰ ਪਹਿਲਾਂ ਤੋਂ ਆ ਗਈ ਸੀ। ਉਦੋਂ ਤੋਂ ਜਦੋਂ ਦੋ ਦਸੰਬਰ ਵਾਲਾ ਹੁਕਮਨਾਮਾ ਜਾਰੀ ਹੋਇਆ ਸੀ, ਉਦੋਂ ਤੋਂ ਕਿਆਸ ਰਾਈਆਂ ਲੱਗ ਰਹੀਆਂ ਸੀ, ਔਰ ਆਖਿਰਕਾਰ ਕੱਲ੍ਹ ਨੂੰ ਉਹੀ ਹੋਇਆ ਜੋ ਹੁਣ ਤੱਕ ਚੁੱਪ ਚਪੀਤੇ ਹੌਲੀ ਦੇਣੀ ਵਿਚਾਰਿਆ ਜਾ ਰਿਹਾ ਸੀ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।